ਹਾਂਜੀ ਦੋਸਤੋ, ਅੱਜ ਆਪਾਂ ਆ ਗਏ ਹੁਣ ਦਰਬਾਰ ਸਾਹਿਬ। ਦਰਬਾਰ ਸਾਹਿਬ ਦੇ ਵਿੱਚ ਅੱਜ ਐਂਟਰੀ 'ਤੇ ਹੀ ਬਹੁਤ ਜ਼ਿਆਦਾ ਇਕੱਠ ਸੀਗਾ ਅਤੇ ਨਾਲ ਦੀ ਨਾਲ ਅਸੀਂ ਐਂਟਰੀ ਮਾਰ ਕੇ ਨਾਲ ਦੀ ਨਾਲ ਦਿਖਾਉਂਦੇ ਕਿੰਨਾ ਜ਼ਿਆਦਾ ਇਕੱਠ ਸੀਗਾ। ਚਲੋ ਚੱਲਦੇ ਹਾਂ ਅੱਗੇ।
ਮੈਡਮ ਆਇਓ, ਜੁੱਤੀ ਚੱਪਲ 150, 300, 150।
ਬਹੁਤ ਹੀ ਜ਼ਿਆਦਾ ਇਕੱਠ ਅਤੇ ਗਰਮੀ ਸੀ, ਬਹੁਤ ਜ਼ਿਆਦਾ ਗਰਮੀ ਸੀ, ਫਿਰ ਵੀ ਸਾਰੇ ਜਾਣੇ ਯਾਨੀ ਕਿ ਇੰਨੀ ਸ਼ਾਂਤੀਪੂਰਵਕ ਜਾ ਰਹੇ ਸੀਗੇ। ਫਿਰ ਅਸੀਂ ਫਾਈਨਲੀ ਥੋੜ੍ਹਾ ਜਿਹਾ ਅੱਗੇ ਆ ਗਏ ਹਾਂ। ਥੋੜ੍ਹਾ ਜਿਹਾ ਅੱਗੇ ਆ ਕੇ ਜਦੋਂ ਦੇਖਿਆ, ਜਲ ਦੀ ਛਬੀਲਾਂ ਲੱਗੀਆਂ ਹੁੰਦੀਆਂ, ਜਲ ਇੱਥੇ ਜਲ ਛਕਿਆ ਬਹੁਤ ਜਾਣੇ। ਅੱਗੇ ਸੀਗੇ ਜੋੜਾ ਘਰ, ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਏ ਅਤੇ ਫਿਰ ਅਸੀਂ ਮੇਨ ਐਂਟਰੀ ਗੇਟ 'ਤੇ ਪਹੁੰਚ ਗਏ। ਐਂਟਰੀ ਗੇਟ ਤੋਂ ਬਹੁਤ ਜ਼ਿਆਦਾ ਇੱਥੇ ਵੀ ਬਹੁਤ ਜ਼ਿਆਦਾ ਇਕੱਠ ਸੀ। ਸਾਰੇ ਅੰਦਰ ਜਦੋਂ ਐਂਟਰੀ ਮਾਰੀ ਅਤੇ ਬਹੁਤ ਜ਼ਿਆਦਾ ਭੀੜ ਦੇਖ ਕੇ ਲੱਗਿਆ ਵੀ ਅੱਜ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਨੇ ਬਹੁਤ ਹੀ ਔਖੇ ਹੋ ਜਾਣਗੇ। ਅਤੇ ਫਾਈਨਲੀ ਫਿਰ ਅਸੀਂ ਜਦੋਂ ਅਸੀਂ ਨਾਲ ਦੀ ਨਾਲ ਅੰਦਰ ਐਂਟਰ ਕੀਤਾ ਅਤੇ ਨਾਲ ਦੀ ਨਾਲ ਅੰਦਰ ਵੀ ਦਰਸ਼ਨ ਜਲ ਦੀਆਂ ਛਬੀਲਾਂ ਚੱਲ ਰਹੀਆਂ ਸੀਗੀਆਂ ਅਤੇ ਗਰਮੀ ਬਹੁਤ ਜ਼ਿਆਦਾ ਹੋਣ ਦੇ ਕਾਰਨ ਅਸੀਂ ਜਲ ਛਕਦੇ ਹੋਏ ਫਿਰ ਅੱਗੇ ਗਏ ਅਤੇ ਅੱਗੇ ਚੱਲਦੇ ਹਾਂ। ਹਾਂਜੀ, ਜਦੋਂ ਅਸੀਂ ਬੇਰੀ ਸਾਹਿਬ ਦੇ ਕੋਲ ਗਏ, ਉੱਥੇ ਬਹੁਤ ਜ਼ਿਆਦਾ ਭੀੜ ਸੀਗੀ ਵੀ ਇਸ਼ਨਾਨ ਕਰਨਾ ਔਖਾ ਸੀ। ਫਿਰ ਅਸੀਂ ਪਹੁੰਚ ਗਏ ਬਾਬਾ ਦੀਪ ਸਿੰਘ ਜੀ ਦੀ ਜਗ੍ਹਾ ਜਿਹੜੀ ਹੈਗੀ ਆ, ਉੱਥੇ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ ਅਤੇ ਅਸੀਂ ਉੱਥੇ ਦਰਸ਼ਨ ਕੀਤੇ। ਅੱਜ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ। ਫਿਰ ਅਸੀਂ ਅੱਗੇ ਤੁਰੇ, ਅੱਗੇ ਗਏ ਅਸੀਂ ਥੋੜ੍ਹਾ ਅੱਗੇ ਜਾ ਕੇ ਇਕੱਠ ਨੂੰ ਦੇਖਦੇ ਹੋਏ, ਬਹੁਤ ਜ਼ਿਆਦਾ ਗਰਮੀ ਦੇ ਹੋਣ ਦੇ ਬਾਵਜੂਦ ਵੀ ਲੋਕਾਂ ਦਾ ਬਹੁਤ ਭਾਰੀ ਇਕੱਠ, ਪਰ ਫਿਰ ਵੀ ਬਹੁਤ ਜਾਣੇ ਆ ਰਹੇ ਸੀ, ਬਹੁਤ ਜਾਣੇ ਜਾ ਰਹੇ ਸੀਗੇ।
ਹਾਂਜੀ, ਅਸੀਂ ਫਿਰ ਅੱਗੇ ਗਏ। ਅੱਗੇ ਜੋ ਦੇਖਿਆ ਇੰਨਾ ਜ਼ਿਆਦਾ ਇਕੱਠ, ਪੱਖੇ ਚੱਲ ਰਹੇ ਸੀ, ਬਹੁਤ ਜ਼ਿਆਦਾ ਗਰਮੀ ਸੀ। ਸਾਨੂੰ ਲੱਗਾ ਵੀ ਬਹੁਤ ਜ਼ਿਆਦਾ ਇਕੱਠ ਹੋਣ ਦੇ ਬਾਵਜੂਦ ਵੀ ਦਰਸ਼ਨ ਕਰਨੇ ਬਹੁਤ ਔਖੇ ਸੀਗੇ। ਅਤੇ ਅੱਗੇ ਜਦੋਂ ਦੇਖੀ ਬਹੁਤ ਜ਼ਿਆਦਾ ਭੀੜ ਸੀ, ਪਹਿਲਾਂ ਨਾਲੋਂ ਬਹੁਤ ਹੀ ਜ਼ਿਆਦਾ ਭੀੜ ਸੀ। ਨਾਲ ਦੀ ਨਾਲ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਕਿੱਥੋਂ ਤੱਕ ਲੱਗੇ ਹੋਏ ਸੀ, ਲਾਈਨ ਬਣਾਈ ਹੋਈ ਸੀ, ਬਹੁਤ ਦੂਰ ਤੱਕ ਲਾਈਨਾਂ ਬਣ ਚੁੱਕੀਆਂ ਸੀਗੀਆਂ। ਦੇਖੋ ਪੱਖੇ ਚੱਲ ਰਹੇ ਆ, ਬਹੁਤ ਜ਼ਿਆਦਾ ਗਰਮੀ ਆ, ਪਰ ਸੰਗਤਾਂ ਦਾ ਬਹੁਤ ਭਾਰੀ ਇਕੱਠ ਸੀਗਾ ਬਹੁਤ ਦੂਰ ਤੱਕ। ਦੇਖ ਕੇ ਸਾਨੂੰ ਇੱਦਾਂ ਲੱਗ ਰਿਹਾ ਸੀ ਅਸੀਂ ਸੁਬਾਹ ਦੇ 10:30 ਵਜੇ ਅਸੀਂ ਲਾਈਨ ਦੇ ਵਿੱਚ ਲੱਗ ਗਏ ਸੀਗੇ, 10:30 ਲਾਈਨ ਦੇ ਵਿੱਚ ਲੱਗ ਗਏ। ਅਤੇ ਜਿੱਦਾਂ ਹੀ ਅਸੀਂ ਲਾਈਨ ਦੇ ਵਿੱਚ ਲੱਗੇ, ਨਾਲ ਦੀ ਨਾਲ ਮਗਰ ਦੇਖਿਆ, ਮਗਰ ਵੀ ਉਨਾ ਹੀ ਇਕੱਠ ਫੇਰ ਆ ਗਿਆ। ਜਿੰਨਾ ਅਸੀਂ ਲੱਗਣ ਤੋਂ ਅੱਧੇ ਘੰਟੇ ਬਾਅਦ ਦੇਖਿਆ, ਉਨਾ ਹੀ ਇਕੱਠ ਫੇਰ। ਫਿਰ ਥੋੜ੍ਹੇ ਟਾਈਮ ਬਾਅਦ ਅਸੀਂ ਨਾਲ ਦੀ ਨਾਲ ਫਿਰ ਦੇਖਿਆ ਵੀ ਕਿੰਨਾ ਇਕੱਠ ਹੋਇਆ ਮਗਰ, ਫਿਰ ਬਹੁਤ ਜ਼ਿਆਦਾ ਇਕੱਠ ਹੋ ਚੁੱਕਾ ਸੀਗਾ। ਅਤੇ ਤਕਰੀਬਨ ਤਕਰੀਬਨ ਅਸੀਂ 1 ਘੰਟੇ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਗਏ ਸੀਗੇ। ਥੋੜ੍ਹਾ ਜਿਹਾ ਅੱਗੇ ਜਾਣ 'ਤੇ ਫਿਰ ਅਸੀਂ ਦੇਖਿਆ ਵੀ ਇਕੱਠ ਦੇਖੀਏ ਕਿੰਨਾ ਕੁ ਮਗਰ ਹੋਰ। ਜਦੋਂ ਦੇਖਿਆ ਬਹੁਤ ਜ਼ਿਆਦਾ, ਉਦੋਂ ਵੀ ਜਿੰਨਾ ਸੀ ਉਦੋਂ ਵੀ ਦੁੱਗਣਾ ਇਕੱਠ ਹੋ ਚੁੱਕਾ ਸੀਗਾ। ਜਿੰਨਾ ਕਿ ਅਸੀਂ ਥੋੜ੍ਹਾ ਜਿਹਾ ਅੱਗੇ ਜਾਂਦੇ ਸੀ, ਉਦੋਂ ਦੁੱਗਣਾ ਇਕੱਠ ਮਗਰ ਹੋਈ ਜਾਂਦਾ ਸੀਗਾ। ਸੰਗਤ ਅਸੀਂ 'ਚ ਲੱਗ ਗਏ ਸੀਗੇ ਅਤੇ ਅਸੀਂ ਜਦੋਂ ਥੋੜ੍ਹਾ ਜਿਹਾ ਅੱਗੇ ਗਏ ਹਾਂ ਅਤੇ 12 ਕੁ ਵਜੇ ਨੂੰ ਥੋੜ੍ਹਾ ਅੱਗੇ ਪਹੁੰਚੇ, ਫਿਰ ਦੇਖਿਆ ਪਿੱਛੇ ਬਹੁਤ ਜ਼ਿਆਦਾ ਇਕੱਠ, ਬਹੁਤ ਜ਼ਿਆਦਾ ਗਰਮੀ ਦੇ ਹੋਣ ਕਈ ਬਾਹਰ ਜਾ ਰਹੇ ਸੀ ਨਿਕਲ ਕੇ, ਕਈਆਂ ਨੂੰ ਚੱਕਰ ਆ ਰਹੇ ਸੀਗੇ ਗਰਮੀ ਦੇ ਕਾਰਨ। ਅਸੀਂ ਫਿਰ ਥੋੜ੍ਹਾ ਜਿਹਾ ਅੱਗੇ ਪਹੁੰਚੇ, ਥੋੜ੍ਹਾ ਜਿਹਾ ਲੱਗਿਆ ਇੱਦਾਂ ਵੀ ਹੁਣ ਪਹੁੰਚ ਜਾਂਗੇ ਬਹੁਤ ਜਲਦੀ। ਫਿਰ ਸਾਨੂੰ ਅਸੀਂ ਟੋਟਲੀ 5 ਘੰਟਿਆਂ ਦੇ ਵਿੱਚ ਅਸੀਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋ ਗਏ, ਦਰਸ਼ਨ ਕੀਤੇ। ਅਤੇ ਸੰਗਤਾਂ ਬਹੁਤ ਹੀ ਇੱਕ ਦੂਜੇ ਨੂੰ ਧੱਕਾ ਮੁੱਕੀ ਕਰ ਰਹੀਆਂ ਸੀਗੀਆਂ। ਬਹੁਤ ਗਰਮੀ ਦੇ ਹੋਣ ਦੇ ਕਾਰਨ, ਜ਼ਿਆਦਾ ਭੀੜ ਹੋਣ ਦੇ ਕਾਰਨ ਜਲਦੀ ਕਰ ਰਹੇ ਸੀਗੇ। ਕਈ ਬੱਸਾਂ ਨਹੀਂ ਮਿਲਦੀਆਂ ਨਾ, ਲੇਟ ਹੋ ਜਾਂਦੇ ਕਰਕੇ।
ਸੇਵਾਦਾਰ ਜਲ ਵਰਤਾ ਰਹੇ ਸੀ। ਅਸੀਂ ਫਿਰ ਫਾਈਨਲੀ ਮੇਨ ਗੇਟ 'ਤੇ ਪਹੁੰਚ ਗਏ ਸੀਗੇ, ਐਂਟਰੀ ਕੀਤੀ ਦਰਬਾਰ ਸਾਹਿਬ।